ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਰਾਮੇਆਣੇ ਦੇ ਵਿੱਚ। ਰਾਮੇਆਣਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਤੇ ਰਾਮੇਆਣੇ ਤੋਂ ਸੜਕ ਜਿਹੜੀ ਜੈਤੋ ਨੂੰ ਜਾਂਦੀ ਆ, ਉਹ ਸੜਕ ਮੁੜਦਿਆਂ ਸਾਰ ਬਾਈ ਦਾ ਘਰ ਆ ਮਿੱਤਰੋ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਜਾਨਵਰ ਦੋ ਦਿਖਾਉਣੇ ਆ ਤੁਹਾਨੂੰ ਮਿੱਤਰੋ, ਇੱਕ ਦੋਵੇਂ ਗਾਵਾਂ, ਇੱਕ ਤਾਂ ਥੋੜੀ ਜਿਹੀ ਕੱਚੀ ਆ, ਇੱਕ ਥੋੜੀ ਜਿਹੀ ਤਿਆਰੀ ਵੱਧ ਵਿਖਾਉਂਦੀ ਆ, ਪਰ ਲੇਕਿਨ ਦੁੱਧ ਦਿਨ ਦੋਵਾਂ ਦੇ ਇੱਕੋ ਜਿਹੇ ਪੂਰੇ ਆ। ਆਓ ਕਰਦੇ ਆ ਗੱਲਬਾਤ ਬਾਈ ਦੇ ਨਾਲ, ਮਿਲਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਹੋਰ ਵੀਰੇ ਠੀਕ ਠਾਕ ਆ ਵੱਡੇ ਭਾਈ?
ਹਾਂਜੀ, ਠੀਕ ਠਾਕ ਜੀ, ਵਧੀਆ ਜੀ।
ਠੀਕ ਆ। ਵੱਡੇ ਵੀਰੇ ਨਾਮ ਦੱਸ ਦਈਏ ਇੱਕ ਵਾਰੀ।
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ ਬਾਈ।
ਹਾਂਜੀ।
ਠੀਕ ਆ ਗੁਰਪ੍ਰੀਤ ਬਾਈ, ਘਰ ਤਾਂ ਆਪਣਾ ਜੈਤੋ ਵਾਲੀ ਸੜਕ ਤੇ ਆ ਗਿਆ ਨਾ?
ਹਾਂਜੀ, ਜੈਤੋ ਵਾਲੀ ਸੜਕ ਤੇ ਜੀ।
ਠੀਕ ਆ ਗੁਰਪ੍ਰੀਤ, ਫਿਰ ਦੋਵੇਂ ਗਾਈਆਂ ਵੇਚਣੀਆਂ ਵੀਰੇ?
ਹਾਂਜੀ, ਦੋਨੇ ਵੇਚਣੀਆਂ ਜੀ।
ਠੀਕ ਆ। ਆਪਾਂ ਤੇਰੇ ਨਾਲ ਖੜੀ ਆ ਵੈੜ ਜਿਹੜੀ, ਇਹਦੀ ਕੀ ਡਿਟੇਲ ਆ ਵੀਰੇ?
ਹਾਂਜੀ,
ਆਹ ਵੈੜ ਦੀ ਕੀ ਡਿਟੇਲ ਆ ਜਿਹੜੀ ਤੇਰੇ ਨਾਲ ਖੜੀ ਆ?
ਇਹ ਤੀਜੇ ਸੂਏ ਹੈ ਜੀ।
ਤੀਜੇ ਸੂਏ ਵੀਰੇ?
ਹਾਂਜੀ, ਤੀਜੇ ਸੂਏ ਜੀ।
ਠੀਕ ਆ। ਕਿੰਨੇ ਦਿਨ ਲੈ ਜੂਗੀ ਵੀਰੇ ਹਜੇ?
ਇਹ 25 ਤਰੀਕ ਨੂੰ ਦਿਨ ਪੂਰੇ ਹੈ ਜੀ।
25 ਤਰੀਕ ਨੂੰ ਦਿਨ ਪੂਰੇ ਆ, 16 ਨੂੰ ਬਣਾਉਣੇ ਪਏ, 17 ਨੂੰ ਹਨਾ?
ਹਾਂਜੀ।
7-8 ਦਿਨ ਤਾਂ ਇਹ ਦਿਨ ਪੂਰੇ ਹੋਣ ਚ ਹੀ ਪਏ ਆ।
ਹਾਂਜੀ,
ਦੁੱਧ ਇਹਨੇ ਕਿੰਨਾ ਕੁ ਦਿੱਤਾ ਵੱਡੇ ਬਾਈ?
ਪਿਛਲੇ ਸੂਏ 30 ਕਿਲੋ ਚੋਇਆ ਜੀ।
30 ਕਿਲੋ ਪਿਛਲੇ ਸੂਏ।
ਹਾਂਜੀ।
ਠੀਕ ਆ ਬਾਈ। ਤੇ ਐਤਕੀ ਫਿਰ ਟੀਕਾ ਟੂਕਾ ਚੰਗਾ ਹੀ ਭਰਾਇਆ ਹੋਇਆ ਬਾਈ?
ਹਾਂਜੀ, ਇਹ ABS ਦਾ ਭਰਿਆ ਹੋਇਆ ਜੀ।
ABS ਦਾ ਭਰਾਇਆ। ਠੀਕ ਆ ਵੀਰੇ। ਤੇ ਰੇਟ ਬਾਈ ਕੀ ਰਹੂਗਾ ਵੀਰੇ?
ਇਹਦਾ ਰੇਟ ਜੀ 95,000 ਜੀ।
95,000 ਰੁਪਏ। ਮਾਣ ਤਾਣ ਇਹਦੇ ਵਿੱਚੋਂ ਵੱਡੇ ਭਾਈ?
ਹਾਂ, ਕਰ ਦਾਂਗੇ ਜੀ।
ਠੀਕ ਆ। ਕੱਢੀ ਬਾਹਰੋਂ ਤੋਰੀਂ ਵੀਰੇ, ਮਾੜਾ ਜਿਹਾ ਖੋਲੀ। ਲੈ ਮਿੱਤਰੋ, ਤੀਜਾ ਸੂਆ ਸੂੰਦੀ ਆ, 30 ਕਿਲੋ ਦੁੱਧ ਬਾਈ ਹੁਣੀਆਂ ਦੇ ਵੀ ਅਸੀਂ ਚੋਇਆ ਹੋਇਆ। ਕੱਦ ਬਾਡੀ ਦੇ ਵਿੱਚ ਤਾਂ ਹਿਸਾਬ ਆ, ਪਰ ਐ ਹੈਗਾ ਵੀ ਮੰਨ ਲਓ ਲੇਵੇ ਭਾਂਡੇ ਵੱਲੋਂ ਬੜੀ ਜ਼ਬਰਦਸਤ ਆ ਕਰਮ ਵਾਲੀ, ਜਿੰਨੀ ਆਪ ਆ ਉਨੀ ਤਿਆਰ ਹੋਈ ਫਿਰਦੀ ਆ, ਦੇਖ ਸਕਦੇ ਆ ਤੁਸੀਂ। ਔਰ ਇੱਕ ਪਾਸੇ ਨੂੰ ਵੀਰੇ ਭਾਲਾ ਕਿ ਜਾਂ ਲੇਵੇ 'ਚ ਸਾਈਡ ਆ?
ਇਹ ਬੈਠਣ ਨਾਲ ਪ੍ਰਮੂਹ ਹੋ ਜਾਂਦਾ ਜੀ।
ਓਕੇ ਠੀਕ ਆ, ਭਾਲੀ ਆ। ਹਾਂ ਜਿੱਧਰ ਨੂੰ ਬਹਿ ਜਾਂਦੀ ਉੱਧਰ ਨੂੰ ਕਰ ਜਾਂਦੀ ਆ।
ਹਾਂਜੀ, ਭਾਲੇ ਕਿਹੜੇ ਪਾਸੇ ਸਾਈਡ ਬਹਿ ਜਾਂਦੀ ਉਸ ਸਾਈਡ ਹੋ ਜਾਂਦੀ ਜੀ।
ਠੀਕ ਆ। ਚਵਾਈ ਚਵਾਈ ਕਿਵੇਂ ਲੱਗੀ ਆ ਵੀਰੇ?
ਚੁਆਈ ਬਹੁਤ ਵਧੀਆ, ਮੋਟੀ ਧਾਰ ਆ ਜੀ।
ਓਕੇ ਠੀਕ ਆ ਵੀਰੇ। 95,000 ਚ ਮਾਣ ਤਾਨ ਖੁੱਲਾ ਕਰਨਾ ਪੈਣਾ ਤੈਨੂੰ।
ਕਰ ਦਾਂਗੇ, ਕਰ ਦਾਂਗੇ ਜੀ।
ਠੀਕ ਆ ਬਾਈ। ਤੇ ਆ 2 ਨੰਬਰ ਤੇ ਗਾਂ ਜਿਹੜੀ ਵੀਰੇ, ਇਹ ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਇਹ ਵੀ ਉਹਨੇ ਦਿਨ 25 ਤਰੀਕ ਨੂੰ ਦਿਨ ਪੂਰੇ ਜੀ।
ਅੱਛਾ, ਇਹਦੇ ਵੀ 25 ਤਰੀਕ ਨੂੰ ਦਿਨ ਪੂਰੇ ਆ।
ਹਾਂਜੀ,
ਇਹਨੇ ਦੁੱਧ ਕਿੰਨਾ ਕੁ ਦਿੱਤਾ ਸੀ ਵੱਡੇ ਵੀਰੇ?
ਇਹਨੇ ਆਪਣਾ 26 ਕਿਲੋ ਚੋਇਆ ਜੀ।
26 ਕਿਲੋ ਦੁੱਧ ਦਿੱਤਾ।
ਹਾਂਜੀ, ਮੌਕੇ ਤੇ ਲਾਉਂਦੀ ਹੈ ਜਮਾਂ ਦੁੱਧ ਜੀ ਇਹ।
ਥੱਲੋਂ ਤਿਆਰੀ ਤੇ ਵੀ ਪੂਰੀ ਕਰੂਗੀ ਹਨਾ ਬਾਈ? ਠੀਕ ਆ। ਬਣ ਚੰਗੀ ਜਾਂਦੀ ਥੱਲੋਂ ਬਾਈ?
ਹਾਂਜੀ, ਫੁੱਲ ਵਧੀਆ ਜੀ, ਪੂਰੀ ਠੰਡੀ ਹੈ ਜੀ।
ਤੇ ਚੋਣ ਚਾਣ ਨੂੰ ਠੰਡੀ ਆ ਬਾਈ ਇਹ? ਠੀਕ ਆ ਵੀਰੇ। ਤੇ ਵੱਡੇ ਬਾਈ ਇਹ ਕਿੰਨੇ ਦੀ ਦੇ ਦਿਆਂਗੇ?
ਇਹਦਾ ਵੀ ਰੇਟ ਉੱਥੇ ਹੀ ਹੈ, 95,000 ਹੀ ਇਹਦਾ ਜੀ। ਹਾਂਜੀ, ਦੋਨਾਂ ਦੇ।
95,000 ਹੀ ਉਹਦਾ ਰੇਟ ਆ। ਮਾਣ ਤਾਨ ਹੋ ਜੂਗਾ ਇਹਦੇ ਵਿੱਚ ਬਾਈ?
ਹਾਂਜੀ ਹਾਂਜੀ, ਮਾਨਤਾਨ ਕਰ ਦਾਂਗੇ ਜੀ।
ਜੇ ਕੋਈ ਜੋੜਾ ਹੀ ਲੈ ਲਵੇ ਮਾਣ ਤਾਨ ਖੁੱਲਾ ਕਰ ਦੇਂਗੇ ਵੀਰੇ?
ਹਾਂਜੀ ਹਾਂਜੀ, ਕਰ ਦਾਂਗੇ ਜੀ।
ਠੀਕ ਆ। ਕੱਢੀ ਬਾਹਰੋਂ ਤੋਰੀਂ ਵੀਰੇ। ਇਹ ਸੂਆ ਕਿੰਨਵਾਂ ਸੂੰਦੀ ਐਤਕੀ ਬਾਈ?
ਇਹ ਵੀ ਤੀਜੇ ਸੂਏ ਹੈ ਜੀ।
ਠੀਕ ਆ, ਤੀਜਾ ਸੂਆ ਸੂੰਦੀ ਹੈ ਵੀ ਕਰਮਾਂ ਵਾਲੀ ਮਿੱਤਰੋ। 26 ਲੀਟਰ ਦੁੱਧ ਦਾ ਰਿਕਾਰਡ ਆ।
ਹਾਂਜੀ,
ਪਲੀ ਪੁਲੀ ਬਹੁਤ ਆ, ਕ੍ਰੋਸ ਅੰਗ ਦੇ ਵਿੱਚ ਥਣ ਲੇਵੇ ਦੀ ਕੁਆਲਿਟੀ ਆ ਜਿਹੜੀ ਉਹ ਪੂਰੀ ਜ਼ਬਰਦਸਤ ਆ। ਤੁਸੀਂ ਆਪ ਵੀ ਵੇਖ ਲਿਓ ਭਾਵੇਂ ਦੀ ਆ ਕੇ, ਸਰੀਰਕ ਬਣਤਰ ਵੱਲੋਂ, ਲੇਵੇ ਦੇ ਪੱਖ ਵੱਲੋਂ ਪੂਰੀ ਚੰਗੀ ਆ, ਕਹਿਣ ਵਾਲੀ ਗੱਲ ਨਹੀਂ ਗੀ। ਕੁਆਲਿਟੀ ਆ ਜਿਹੜੀ ਉਹ ਤੁਹਾਨੂੰ ਆਪ ਦੱਸੂਗੀ।
ਫਿਰ ਲੇਵੇ ਦੀ ਕੁਆਲਿਟੀ ਬਹੁਤ ਸੋਹਣੀ ਤਿਆਰ ਕਰੂਗੀ, ਕਿਉਂਕਿ ਵਲ ਢੇਲਾਂ ਸਪੇਸ ਆ ਜਿਹੜਾ ਉਹ ਅਗਵਾਈ ਭਰਦਾ ਵੀ ਲਿਬਾਸ ਦੱਸਦਾ ਲੇਵੇ ਦਾ ਕੁਝ ਬਣ ਕੇ ਸੂਗੀ। ਵੀਰੇ ਨੰਬਰ ਦਈ ਕਿਰਾਂ ਦੀ ਕਿਰਪੇ।
97806 ਜੀ।
97806।
20593 ਜੀ।
20593 ਬਾਈ।
ਹਾਂਜੀ।
97806 20593।
ਹਾਂਜੀ।
97806 20593 ਬਾਈ ਦਾ ਫੋਨ ਨੰਬਰ ਆ। ਇਸ ਨੰਬਰ ਤੇ ਗੱਲਬਾਤ ਕਰਨੀ ਹੈ ਮਿੱਤਰੋ। ਪਿੰਡ ਰਾਮੇਆਣਾ ਤੇ ਰਾਮੇਆਣੇ ਤੋਂ ਜੈਤੋ ਵਾਲੀ ਸੜਕ ਦੇ ਉੱਤੇ ਬਾਈ ਦਾ ਘਰ ਆ। ਗੱਲਬਾਤ ਲਈ ਸੰਪਰਕ ਕਰ ਲਿਓ। ਧੰਨਵਾਦ, ਸ਼ੁਕਰੀਆ।